ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਅੰਮ੍ਰਿਤ ਅੰਮ੍ਰਿਤਸਰ Darbar Sahib ਦੇ ਵਿੱਚ ਜੇਕਰ ਕੋਈ ਘਟਨਾ ਵਾਪਰਦੀ ਹੈ ਤਾਂ ਇਹ ਨਹੀਂ ਹੋ ਸਕਦਾ ਕਿ ਇਹ ਚਰਚਾ ਦਾ ਵਿਸ਼ਾ ਨਾ ਬਣੇ ਤੇ ਉਸ ਦੇ ਉੱਪਰ ਪੰਥਕ ਜਥੇਬੰਦੀਆਂ ਜਿਹੜੀਆਂ ਅਤੇ ਸ਼੍ਰੀ akal thakth ਸਾਹਿਬ ਦੇ ਜਥੇਦਾਰ ਅਤੇ ਪ੍ਰਧਾਨ ਸਾਹਿਬ ਦਾ ਕੋਈ ਬਿਆਨ ਨਾ ਆਵੇ। ਪਿਛਲੇ ਸਮੇਂ ਦੇ ਦੌਰਾਨ ਕਿੰਨੀਆਂ ਹੀ ਘਟਨਾਵਾਂ ਨੂੰ ਜਿਹੜਾ ਅਸੀਂ ਨੇ ਦੇਖਿਆ ਹੈਗਾ, ਚਾਹੇ ਉਹ ਬੇਅਦਬੀ ਦੀ ਘਟਨਾਵਾਂ ਹੋਵੇ ਜਾਂ ਫਿਰ ਉੱਥੇ Shri Darbar Sahib ਦੇ ਵਿੱਚ ਬਣਦੀਆਂ ਹੋਈਆਂ ਰੀਲਾਂ ਵੀਡੀਓ ਦੀਆਂ ਜਿਹੜੀਆਂ ਉਹ ਗੱਲਾਂ ਜਿਹੜੀਆਂ ਉਹ ਹੁੰਦੀਆਂ ਹੋਣ, ਤਾਂ ਇਹਨਾਂ ਦੇ ਉੱਪਰ ਖੁੱਲ੍ਹ ਕੇ ਜਿਹੜੀ ਉਹ ਚਰਚਾ ਹਰ ਵਾਰੀ ਕੀਤੀ ਜਾਂਦੀ ਹੈਗੀ। ਰਾਜਨੀਤਿਕ ਲੀਡਰਾਂ ਦੇ ਵੀ ਇਸ ਚੀਜ਼ ਦੇ ਵਿੱਚ ਕਾਫੀ ਜ਼ਿਆਦਾ ਬਿਆਨ ਆਉਂਦੇ ਨੇ, ਚਰਚਾ ਦਾ ਜਿਹੜਾ ਉਹ ਵਿਸ਼ਾ ਬਣਦਾ ਹੈਗਾ, ਚੈਨਲਾਂ ਦੇ ਉੱਪਰ ਵੀ ਜਿਹੜੀ ਇਹ ਚਰਚਾ ਕੀਤੀ ਜਾਂਦੀ ਹੈ। ਪਰ Shri Darbar Sahib Amritsar ਦੇ ਵਿੱਚ ਜਿਹੜੀ ਇੱਕ ਘਟਨਾ ਵਾਪਰੀ, ਉਹਦੇ ਉੱਪਰ ਨਾ ਤਾਂ ਕਿਸੇ ਰਾਜਨੀਤਿਕ ਲੀਡਰ ਦੇ ਵੱਲੋਂ ਬੋਲਿਆ ਗਿਆ, ਨਾ ਹੀ ਪੰਥਕ ਜਥੇਬੰਦੀਆਂ ਨੇ ਉਸ ਦੇ ਉੱਪਰ ਆਪਣੀ ਕੋਈ ਪ੍ਰਤੀਕਿਰਿਆ ਜਿਹੜੀ ਉਹ ਹਾਲੇ ਤੱਕ ਵਿਅਕਤ ਕੀਤੀ ਹੈ। ਸਗੋਂ ਇੰਜ ਲੱਗਿਆ ਕਿ ਇਸ ਘਟਨਾ ਤੇ ਬੋਲਣ ਲੱਗਿਆ ਜਿਵੇਂ ਸਭ ਨੇ ਜਿਹੜਾ ਆਪਣਾ ਸਾਹ ਘੁੱਟ ਲਿਆ ਹੋਵੇ ਅਤੇ ਉਹਨਾਂ ਨੇ ਘੁੱਟਣ ਜਿਹੜੀ ਉਹ ਮਹਿਸੂਸ ਕੀਤੀ ਹੋਵੇ। ਕੁਝ ਦਿਨ ਪਹਿਲਾਂ Shri Darbar Sahib ਦੇ ਵਿੱਚ rahul gandi ਜਿਹੜੇ ਆਉਂਦੇ ਨੇ ਆਪਣੇ ਕਾਫਲੇ ਦੇ ਨਾਲ, ਉਹ Shri Darbar Sahib ਦੇ ਵਿੱਚ ਨਤਮਸਤਕ ਹੋਣ ਦੇ ਲਈ, ਮੱਥਾ ਟੇਕਣ ਦੇ ਲਈ ਪਹੁੰਚਦੇ ਨੇ। ਸਿੱਧੀ ਜਿਹੀ ਗੱਲ ਹੈ ਕਿ rahul gandi ਵਿਰੋਧੀ ਧਿਰ ਦੇ ਨੇਤਾ ਨੇ, ਵਿਰੋਧੀ ਧਿਰ ਦੇ ਲੀਡਰ ਹੋਣ ਦੇ ਨਾਤੇ ਉਹਨਾਂ ਦੇ ਨਾਲ ਸਿਕਿਉਰਿਟੀ ਵੀ ਹੋਵੇਗੀ ਅਤੇ ਹੋਰ ਸਾਥੀ ਵੀ ਜ਼ਰੂਰ ਹੋਣਗੇ, ਜਿਵੇਂ ਹੋਰ ਅਕਸਰ ਦੂਜੇ ਰਾਜਨੀਤਿਕ ਲੀਡਰਾਂ ਦੇ ਨਾਲ ਸਾਨੂੰ ਦੇਖਣ ਨੂੰ ਮਿਲਦੇ ਨੇ। ਪਰ ਅਸਲ ਦੇ ਵਿੱਚ ਜਿਹੜਾ ਰੌਲਾ ਕਿਸ ਗੱਲ ਦਾ ਹੈਗਾ ਕਿ ਜਦੋਂ rahul gandi Shri Darbar Sahib ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਨੂੰ ਸਪੈਸ਼ਲ ਟਰੀਟ ਕਰਨ ਦਾ ਜਿਹੜਾ ਉਹ ਮਾਮਲਾ ਜਿਹੜਾ ਇੱਕ ਮਹਿਲਾ ਦੇ ਵੱਲੋਂ, ਆਮ ਨਾਗਰਿਕ ਦੇ ਵੱਲੋਂ, ਜਿਹੜਾ ਉੱਥੇ ਸੰਗਤ ਦੇ ਵੱਲੋਂ ਚੁੱਕਿਆ ਜਾਂਦਾ ਹੈਗਾ। ਉਹ ਉਹਨਾਂ ਦੇ ਵੱਲੋਂ ਜਿਹੜਾ ਦੋਸ਼ ਲਾਏ ਜਾਂਦੇ ਨੇ ਕਿ rahul gandi ਨੂੰ ਸਪੈਸ਼ਲ ਜਿਹੜਾ ਉਹ ਟਰੀਟ ਕੀਤਾ ਗਿਆ। ਇਸ ਮਾਮਲੇ ਦੇ ਉੱਪਰ ਐਸਜੀਪੀਸੀ ਨੇ ਕਿਉਂ ਜਿਹੜਾ ਉਹ ਕੋਈ ਨੋਟਿਸ ਨਹੀਂ ਲਿਆ, ਐਸਜੀਪੀਸੀ ਇਸ ਮਾਮਲੇ ਦੇ ਉੱਪਰ ਕਿਉਂ ਨਹੀਂ ਬੋਲੀ? ਆਖਿਰਕਾਰ ਐਸਜੀਪੀਸੀ ਦੇ ਮੈਂਬਰ ਉਸ ਸਮੇਂ ਕਿੱਥੇ ਸੀ, ਜਿਹੜੇ ਸੇਵਾਦਾਰ ਸੀ ਉਹ ਉਸ ਸਮੇਂ ਕਿੱਥੇ ਸੀ? ਕਿਉਂਕਿ ਉਸ ਸਮੇਂ ਜਿਹੜੀ ਸੰਗਤ ਸੀਗੀ ਉਹ ਲਾਈਨਾਂ ਦੇ ਵਿੱਚੋਂ, ਜਦੋਂ ਅਸੀਂ Darbar Sahib ਦੇ ਵਿੱਚ ਮੱਥਾ ਟੇਕਣ ਜਾਂਦੇ ਹਾਂ ਤਾਂ ਉਹ ਲਾਈਨਾਂ ਦੇ ਵਿੱਚੋਂ ਉੱਥੋਂ ਛੱਡ ਕੇ ਵਾਪਸ ਮੁੜ ਕੇ rahul gandi ਦੇ ਮਗਰ ਲੱਗ ਪਈ ਸੀ ਅਤੇ rahul gandi ਦੇ ਨਾਲ ਫੋਟੋਆਂ ਤੱਕ ਜਿਹੜੀ ਉਹ ਖਿਚਾਉਣ ਲੱਗ ਪਈ ਸੀ। ਭਾਵੇਂ ਕਿ rahul gandi ਨੇ Shri Darbar Sahib ਦੇ ਵਿੱਚ ਜਿਹੜੀ ਉਹ ਸੇਵਾ ਵੀ ਕੀਤੀ, ਪਰ ਉੱਥੇ ਜਿਹੜਾ ਇੱਕ ਪਾਸੇ ਜਿਹੜਾ ਸੰਗਤ ਦਾ ਧਿਆਨ ਵੀ ਆਪਣੇ ਵੱਲ ਨੂੰ ਖਿੱਚਿਆ। ਤਾਂ ਉਹ ਮਹਿਲਾ ਨੇ ਦੋਸ਼ ਲਾਉਂਦੇ ਹੋਏ ਕਿਹਾ ਸੀ ਕਿ rahul gandi ਨੂੰ Darbar Sahib ਦੇ ਵਿੱਚ ਫੋਟੋਆਂ ਨਹੀਂ ਕਰਾਉਣੀਆਂ ਚਾਹੀਦੀਆਂ ਸੀ, ਬਲਕਿ ਉਸ ਨੂੰ ਇੱਕ ਆਮ ਨਾਗਰਿਕ ਦੇ ਵਾਂਗ ਆ ਕੇ, ਇੱਕ ਸੰਗਤ ਦੇ ਵਾਂਗ ਆ ਕੇ ਜਿਹੜਾ ਉੱਥੇ ਆ ਕੇ ਜਿਹੜਾ ਗੁਰੂ ਘਰ ਆ ਨਤਮਸਤਕ ਹੋਣਾ ਚਾਹੀਦਾ, Darbar Sahib ਤੋਂ ਬਾਹਰ ਜਾ ਕੇ ਜਿਹੜਾ ਉਹ ਫੋਟੋਆਂ ਉਹ ਕਰਵਾ ਸਕਦੇ ਸੀਗੇ। ਸੋ ਦੂਜੇ ਪਾਸੇ ਜਿਹੜੀ ਅਜਿਹੀ ਚਰਚਾ ਜਿਹੜੀ ਕਾਫੀ ਜ਼ਿਆਦਾ ਚੱਲੀ ਸੋਸ਼ਲ ਮੀਡੀਆ ਦੇ ਉੱਪਰ, ਪਰ ਇਹ ਚਰਚਾ ਜ਼ਿਆਦਾ ਲੰਬਾ ਸਮਾਂ ਨਹੀਂ ਚੱਲ ਸਕੀ, ਨਾ ਹੀ ਇਸ ਦੇ ਉੱਪਰ ਕਿਸੇ ਦੀ ਪ੍ਰਤੀਕਿਰਿਆ ਜਿਹੜੀ ਉਹ ਆਈ। ਦੂਜੇ ਪਾਸੇ ਆਪਾਂ ਗੱਲ ਕਰੀਏ ਤਾਂ ਅਜਿਹਾ ਹੀ ਹਾਲ ਦੇਸ਼ ਦੇ ਹੋਰ ਸੂਬੇ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਪੁਸ਼ਪਾ ਟੂ ਦਾ ਜਿਹੜਾ ਉਹ ਟ੍ਰੇਲਰ ਜਿਹੜਾ ਉਹ ਲਾਂਚ ਕੀਤਾ ਗਿਆ। ਉਸ ਦੇ ਨਾਲ ਜਿੱਥੇ ਪੁਸ਼ਪਾ ਟੂ ਦਾ ਟ੍ਰੇਲਰ ਲਾਂਚ ਕੀਤਾ ਗਿਆ, ਉੱਥੇ ਉਸ ਦੇ ਨਾਲ ਹੀ ਜਿਹੜੀ ਉਹ ram katha ਚੱਲ ਰਹੀ ਸੀ। ram katha ਦੇ ਦੌਰਾਨ ਜਿਹੜਾ ਲੋਕ ram katha ਨੂੰ ਛੱਡ ਕੇ ਅੱਲੂ ਅਰਜੁਨ, ਜਿਸ ਦੀ ਪੁਸ਼ਪਾ ਟੂ ਫਿਲਮ ਜਿਹੜੀ ਉਹ ਆ ਰਹੀ ਹੈਗੀ, ਉਸ ਨੂੰ ਦੇਖਣ ਦੇ ਲਈ ਪਹੁੰਚ ਜਾਂਦੇ ਨੇ। ਪੁਸ਼ਪਾ ਟੂ ਫਿਲਮ ਦੇ ਟ੍ਰੇਲਰ ਦੇ ਵਿੱਚ ਲੋਕ ਪਹੁੰਚਦੇ ਨੇ ਤਾਂ ram katha ਦਾ ਜਿਹੜਾ ਦਰਬਾਰ ਸੀ ਉਹ ਬਿਲਕੁਲ ਖਾਲੀ ਹੋ ਜਾਂਦਾ ਹੈਗਾ, ਤਾਂ ram katha ਨੂੰ ਅੱਧ ਵਿਚਕਾਰ ਹੀ ਜਿਹੜਾ ਉਹ ਬੰਦ ਕਰਨਾ ਪੈਂਦਾ, ਕਿਉਂਕਿ ਉੱਥੇ ਸੁਣਨ ਵਾਲੀ ਜਿਹੜੀ ਉਹ ਸੰਗਤ ਮੌਜੂਦ ਨਹੀਂ ਸੀ, ਇਸ ਕਰਕੇ ਉਸ ਨੂੰ ਬੰਦ ਕਰਨਾ ਪੈਂਦਾ ਹੈਗਾ। ਤਾਂ ਹੁਣ ਹਰ ਪਾਸੇ ਜਿਹੜਾ ਇਹ ਹਾਲ ਹੈਗਾ। ਸੋ ਇਹਦੇ ਉੱਪਰ ਜਿਹੜਾ ਉਹ ਧਾਰਮਿਕ ਜਥੇਬੰਦੀਆਂ ਨੇ ਜਾਂ ਫਿਰ ਧਾਰਮਿਕ ਆਗੂ ਨੇ, ਉਹਨਾਂ ਨੂੰ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਇਸ ਦੇ ਉੱਪਰ ਖਾਸ ਨੋਟਿਸ ਜ਼ਰੂਰ ਲੈਣਾ ਚਾਹੀਦਾ ਹੈ ਕਿ ਕਿਸੇ ਵੀ ਸੈਲੀਬ੍ਰਿਟੀ ਨੂੰ ਜਦੋਂ ਕੋਈ ਆਉਂਦਾ ਹੈਗਾ ਤਾਂ ਆਮ ਨਾਗਰਿਕਾਂ, ਆਮ ਲੋਕਾਂ ਦੇ ਵਾਂਗ ਜਿਹੜਾ ਉਹ ਆਉਣਾ ਚਾਹੀਦਾ ਹੈਗਾ। ਅਤੇ ਤੁਹਾਨੂੰ ਕੀ ਜਿਹੜਾ ਹੈਗਾ ਹੈਗਾ ਇਸ ਤਰੀਕੇ ਦੇ ਨਾਲ Shri Darbar Sahib ਦੇ ਵਿੱਚ ਆਮ ਲੋਕਾਂ ਦੇ ਜਿਹੜੇ ਉਹ ਫੋਨ ਨੇ ਉਹ ਬੰਦ ਕਰਵਾ ਦਿੱਤੇ ਜਾਂਦੇ ਨੇ ਜਦੋਂ ਕੋਈ ਵੀਡੀਓ ਵਾਸਤੇ ਜਾਂ ਫੋਟੋ ਖਿੱਚਦਾ ਹੈਗਾ, ਚਾਹੇ ਆਮ ਸਧਾਰਨ ਰੂਪ ਦੇ ਵਿੱਚ ਹੀ ਖਿੱਚਦਾ ਹੋਵੇ। ਪਰ ਜਦੋਂ ਕੋਈ ਰਾਜਨੀਤਿਕ ਲੀਡਰ ਜਾਂ ਰਸੂਖਦਾਰ ਬੰਦੇ Shri Darbar Sahib ਦੇ ਵਿੱਚ ਪਹੁੰਚਦੇ ਨੇ ਤਾਂ ਉੱਥੇ ਜਿਹੜਾ ਹੈਗਾ ਹੈਗਾ ਉਹਨਾਂ ਦੇ ਤਾਂ ਨਾਲ ਜਿਹੜੇ ਕੈਮਰੇ ਵੀ ਨੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਤੱਕ ਪਹੁੰਚ ਜਾਂਦੇ ਨੇ। ਤਾਂ ਉਸ ਸਮੇਂ ਕਿਸੇ ਪ੍ਰਕਾਰ ਦੇ ਨਿਯਮ ਕਾਨੂੰਨ ਜਿਹੜੇ ਉਹ ਲਾਗੂ ਨਹੀਂ ਹੁੰਦੇ, ਉਸ ਸਮੇਂ ਜਿਹੜੀਆਂ ਕਿਸੇ ਪ੍ਰਕਾਰ ਦੀਆਂ ਰੋਕਾਂ ਜਿਹੜੀਆਂ ਉਹ ਨਹੀਂ ਲਾਈਆਂ ਜਾਂਦੀਆਂ। ਤਾਂ ਜਿਹੜੇ ਇਹ ਨਿਯਮ ਨੇ ਸ਼੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ ਦੇ ਵਿੱਚ, ਜਿੱਥੇ ਚਾਰ ਦਰਵਾਜ਼ੇ ਨੇ darbar sahib ਦੇ, ਜਿਹੜੇ ਇਹ ਕਹਿੰਦੇ ਨੇ ਕਿ ਇਹ ਸਭ ਦੇ ਲਈ ਬਰਾਬਰ ਹੈ, ਨਾ ਹੀ ਕਿਸੇ ਧਰਮ ਜਾਤ ਪਾਤ ਦਾ ਜਿਹੜਾ ਇੱਥੇ ਜਿਹੜਾ ਉਹ ਵਿਤਕਰਾ ਉਹ ਕੀਤਾ ਜਾਂਦਾ ਹੈ। ਪਰ ਅੱਜ ਦੇ ਦੌਰ ਦੇ ਵਿੱਚ ਜਿਹੜੇ ਆਗੂ ਬਣੇ ਬੈਠੇ ਨੇ ਉਹਨਾਂ ਦੇ ਵੱਲੋਂ ਇਸ ਚੀਜ਼ ਦਾ ਵਿਤਕਰਾ ਵੀ ਕੀਤਾ ਜਾਂਦਾ ਹੈਗਾ ਅਤੇ ਭੇਦਭਾਵ ਦੇ ਨਾਲ ਲੋਕਾਂ ਨੂੰ ਜਿਹੜਾ ਉੱਥੇ ਪਹੁੰਚਣ ਵਾਲਿਆਂ ਨੂੰ ਦੇਖਿਆ ਵੀ ਜਾਂਦਾ। ਇਸ ਦੀਆਂ ਕਾਫੀ ਉਦਾਹਰਨਾਂ ਜਿਹੜੀਆਂ ਉਹ ਸਾਡੇ ਸਾਹਮਣੇ ਜਿਹੜੀਆਂ ਉਹ ਆ ਜਾਂਦੀਆਂ ਨੇ। ਅਤੇ ਇੱਕ ਸਮਾਂ ਸੀ ਜਦੋਂ ਮੁਗਲ ਬਾਦਸ਼ਾਹ ਅਕਬਰ ਵੀ ਜਦੋਂ ਗੁਰੂ ਸਾਹਿਬ ਨੂੰ ਮਿਲਣ ਆਏ ਸੀਗੇ, ਅਤੇ ਉਸ ਸਮੇਂ ਜਿਹੜਾ ਮੁਗਲ ਬਾਦਸ਼ਾਹ ਨੇ ਮਿਲਣ ਤੋਂ ਪਹਿਲਾਂ ਲੋਕਾਂ ਦੇ ਵਿੱਚ ਬੈਠ ਕੇ, ਜਿਹੜਾ ਸੰਗਤ ਦੇ ਵਿੱਚ ਬੈਠ ਕੇ ਲੰਗਰ ਛਕਿਆ ਸੀ, ਉਸ ਤੋਂ ਬਾਅਦ ਉਹ ਗੁਰੂ ਸਾਹਿਬ ਨੂੰ ਮਿਲੇ ਸੀ। ਤਾਂ ਗੁਰੂ ਸਾਹਿਬ ਨੇ ਉਸ ਨੂੰ ਮਿਲਣ ਤੋਂ ਜਿਹੜਾ ਪਹਿਲਾਂ ਇਨਕਾਰ ਕੀਤਾ ਸੀ ਕਿ ਉਹ ਪਹਿਲਾਂ ਲੰਗਰ ਛਕੇ ਅਤੇ ਉਸ ਤੋਂ ਬਾਅਦ ਉਹ ਗੁਰੂ ਸਾਹਿਬ ਨੂੰ ਮਿਲ ਸਕਦਾ ਹੈਗਾ। ਤਾਂ ਅਕਬਰ ਵੀ ਗੁਰੂ ਸਾਹਿਬ ਦੀ ਇਸ ਪ੍ਰਥਾ ਤੋਂ ਜਿਹੜਾ ਉਹ ਪ੍ਰਭਾਵਿਤ ਹੋਇਆ ਸੀ ਅਤੇ ਉਹ ਪ੍ਰਥਾ ਅੱਜ ਵੀ ਜਿਹੜੀ ਉਹ ਚੱਲਦੀ ਆ ਰਹੀ ਹੈ। ਪਰ ਅੱਜ ਇਸ ਤਰੀਕੇ ਦੇ ਨਾਲ ਜਿਹੜਾ ਲੋਕਾਂ ਦੇ ਨਾਲ ਭੇਦਭਾਵ ਕਰਨਾ ਇੱਕ ਜਿਹੜਾ ਸ਼ੰਕਾ ਦੇ ਰੂਪ ਦੇ ਵਿੱਚ ਖੜ੍ਹਾ ਕਰਦਾ ਹੈਗਾ ਕਿ ਇਸ ਤਰੀਕੇ ਦੇ ਨਾਲ ਅਜਿਹਾ ਹੋਣਾ ਚਾਹੀਦਾ ਹੈ। ਤੁਸੀਂ ਆਪਣੇ ਕਮੈਂਟ ਜ਼ਰੂਰ ਦਿਓ ਅਤੇ ਆਪਣੀ ਰਾਏ ਜਿਹੜੀ ਇਸ ਵੀਡੀਓ ਦੇ ਵਿੱਚ ਜ਼ਰੂਰ ਰੱਖਿਓ। ਸੋ ਉਮੀਦ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰੋਗੇ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।